ਰੁਪਈਏ 20 ਰੁਪਈਏ ਕਿਰਾਇਆ ਕਿੱਥੋਂ ਦਵਾਂਗੇ? 10-10 ਦਿਨ ਮੁੜ ਕੇ ਜਾਈਦਾ। ਜੋਸ਼ੀ ਸਾਹਿਬ, ਤੁਹਾਨੂੰ ਪਤਾ ਇੱਥੇ ਕੀ ਹਾਲਾਤ ਆ ਅੰਮ੍ਰਿਤਸਰ ਦੇ।
ਸਰ ਜੀ, ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ।
ਚੌਂਕਾਂ ਦੇ ਵਿੱਚ ਬੁਰੇ ਹਾਲ ਹੋਏ ਆ।
ਉਹ ਸਗੋਂ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, ਢਾਈਆਂ ਤਿੰਨਾਂ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਨ ਦੇ ਆ ਕਰਦੇ ਮੇਰੇ। ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ।
ਸਾਰਿਆਂ ਨੂੰ ਮਿਲਦੀ ਮਹਾਰਾਜ।
ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ।
ਸਰਕਾਰਾਂ ਨੇ ਬੇੜਾ ਹੀ ਗਰਕ ਕਰਤਾ ਮਹਾਰਾਜ।
ਆ ਪਾਣੀ ਦੇਖੋ ਮਾੜਾ ਜਿਹਾ, ਇਹ ਤਾਂ ਪਾਣੀ ਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇਅਰ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਲਓ ਦਰਿਆ ਦਾ।
ਹਾਂਜੀ
ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਆ ਪਾਣੀ ਵੇਖ ਲਓ, ਪਾਣੀ ਕਿੰਨਾ ਗੰਦਾ ਪਿਆ ਵੇਖ ਲਓ। ਮਤਲਬ ਕੀ ਪੀਓ ਕਿੰਨਾ ਵੇਚਣਾ ਭਾਈ ਆਪਣਾ ਫੈਜ਼ਪੁਰਾ ਆੜ
ਮੈਂ ਅੱਜ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਇਹ ਰੋਜ਼ ਮਜ਼ਦੂਰ ਖਲੋਂਦੇ ਜੀ ਇੱਥੇ ਆ ਕੇ।
ਆ ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ, ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ
ਮਹਾਰਾਜ, 5000 ਰੁਪਇਆ ਬਿੱਲ ਆਇਆ ਜੇ ਮੇਰਾ।
ਉਹ ਵੀ ਆਉਂਦੇ ਆ ਜੀ, ਉਹ ਵੀ ਆਉਂਦੇ ਭਾਈ, 5000 ਬਿੱਲ ਆਇਆ ਜੀ।
ਹਾਂਜੀ, ਸੌ
5000 ਰੁਪਏ ਤੇ।
ਭਾਈ ਮੈਂ 11,000 ਆਇਆ ਜੀ।
ਵਾਲੀ ਗਲੀ ਜੇ, ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ। 5000 ਰੁਪਇਆ ਬਿੱਲ ਆਇਆ ਜੇ, 2500 ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਇਆ ਦਿਹਾੜੀ 'ਚ, ਸਮਝੋ।
ਕਿਰਾਏ ਤੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, 10-10 ਦਿਨ ਹੋ ਗਏ ਜੋ 15-15 ਅਸੀਂ ਮੁੜ ਕੇ ਜਾਂਦੇ ਆ।
ਚਲੋ ਹੁਣ ਆਪਾਂ ਇਕੱਠੇ ਹੋ ਕੇ ਕਰਦੇ ਹਾਂ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ
ਹਾਂਜੀ,
ਦਿਹਾੜੀ ਕਿਉਂ ਨਹੀਂ ਮਿਲਦੀ?
ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧ ਜਾਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਦਿਹਾੜੀ 350 400 ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ, ਉਹ ਵੀ ਦਹੀਂ ਦਿਨੀ ਬਾਅਦ ਕਿਤੇ ਲੱਗਦੀ ਆ। ਮਹਾਰਾਜ ਕੋਈ ਸੋਚੋ ਗਰੀਬਾਂ ਦਾ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਅੱਗੇ ਆ ਜਾਓ।
ਸਰ, ਤੁਸੀਂ ਖਲੋਤੇ ਜੇ ਇਦਾਂ, ਉਦੋਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ।
ਇਲਾਜ
ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
5 ਲੱਖ ਦਾ ਇਲਾਜ ਫ੍ਰੀ ਹੁੰਦਾ ਸੀ, ਹੁਣ
ਹੈ ਨਹੀਂ ਕਿਸੇ ਦਾ ਵੀ, ਕਿਸੇ ਦਾ ਨਹੀਂ ਹੈਗਾ।
ਭਾਈ ਹੁਣ ਕਹਿੰਦੇ ਬਸ ਸਕੀਮ ਲਾਈ ਜਿਹਨਾਂ ਨੇ, ਸਕੀਮ ਲਾਈ ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਬਾਪ ਜੀ ਸਾਹਿਬ, ਬਹੁਤ ਬੁਰੇ ਹਾਲ ਆ, ਦੁਨੀਆ ਮਰਦੀ ਜਾਂਦੀ ਇਲਾਜ ਕੋਲੋਂ ਮਹਾਰਾਜ।
ਚਲੋ ਕਰਦੇ ਆਪਾਂ, ਕਰਦੇ ਆ ਨਾਲ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ ਇੱਥੇ।
ਹੈ
ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ ਇੱਥੇ, ਹਿਸਾਬ ਨਾਲ ਬਹੁਤ ਵਿਕਦਾ ਜੀ।
ਨਸ਼ਾ, ਨਸ਼ਾ ਘਰ ਘਰ ਵੇਚਣ ਲਾਤਾ।
ਭਾਈ ਸ਼ਰੇਆਮ ਵੇਚਦੇ ਪਏ ਭਾਈ, ਸ਼ਰੇਆਮ ਵੇਚਦੇ ਪਏ ਨਸ਼ਾ ਤੇ।
ਆਟਾ ਮਹਿੰਗਾ ਹੋ ਗਿਆ, ਨਸ਼ਾ
ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਜਿਹਨਾਂ ਲੋਕ ਇੱਥੇ।
ਸਰਦਾਰ ਜੀ, ਬਾਦਲ ਸਾਹਿਬ, ਗੱਲ ਸੁਣੋ ਮੇਰੀ, ਇੱਕ ਗੱਲ ਹੋਰ ਆ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਬਾਈ ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ 6000 ਰੁਪਇਆ ਚਾਹੀਦਾ, ਚਾਹੀਦਾ ਨਾ? ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਕਰਦੇ ਆ, ਕਰਦੇ ਆ, ਲੜਾਈ ਲੜਦੇ ਆ।
ਠੀਕ ਨਹੀਂ ਜਾਣ ਕੇ। ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ
ਦੇਖੋ, ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ ਤੇ ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ। ਆਹ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ, ਉਵੇਂ ਲੁੱਟਦੇ ਆ। ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ, ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ 1000 ਬੰਦਾ ਪੁਲਿਸ ਦਾ ਨਾਲ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਉਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਗਲੀਆਂ ਗਲੀਆਂ 'ਚ
ਹਾਂਜੀ,
ਰੁਕ ਜਾਓ।
ਬਿਲਕੁਲ ਬਿਲਕੁਲ ਸਹੀ ਗੱਲ। ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ। ਮੈਂ ਤੈਨੂੰ ਅੱਜ
बादल क्या कहेंगे? बादल हजूर साहिब में जो घटाए गए हैं मन।
ਚਲੋ ਵੀ, ਚਲੋ ਚਲੋ, ਗੱਡੀ ਵੱਲ, ਗੱਡੀ ਵੱਲ, ਗੱਡੀ ਵੱਲ। ਤੋਂ ਪੰਜਾਬ ਬਚਾਓ ਯਾਤਰਾ ਦੇ ਪੰਜਵੇਂ ਦਿਨ ਸੁਖਬੀਰ ਸਿੰਘ ਬਾਦਲ ਹਰਾ ਵੱਲੋਂ ਅੱਜ ਮਜ਼ਦੂਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਉਹਨਾਂ ਦਾ ਦੁੱਖ ਤਕਲੀਫਾਂ ਜਿਹੜੀ ਨਾਲ ਮੁਲਾਕਾਤ ਕਰ ਰਹੇ ਨੇ, ਕਿਉਂਕਿ ਮੰਤਵ ਇਹੀ ਹੈ ਪੰਜਾਬ ਬਚਾਓ ਯਾਤਰਾ ਦਾ ਕਿ ਪੰਜਾਬ ਦੇ ਹਰ ਵਰਗ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ।
ਸ਼ੁਰੂ ਉਹ ਵੀ ਇਹਨਾਂ ਨੇ ਕੱਟ ਤੇ ਆ 11 ਕਿਲੋ ਕਿਸੇ ਨੂੰ ਮਿਲਦੀ ਕਣਕ, ਕਿਸੇ ਨੂੰ 15 ਮਿਲਦੀ ਆ, ਕਿਸੇ ਦਾ ਅੰਗੂਠਾ ਨਹੀਂ ਲੱਗਦਾ।
ਹਾਂ ਹਾਂ,
ਜਦੋਂ ਇਹਨਾਂ ਨੇ ਕਿਹਾ ਵੀ ਮੇਨ ਤੁਹਾਡਾ ਜਿਹੜਾ ਆਧਾਰ ਕਾਰਡ ਮੇਨ ਜਦੋਂ ਰੱਖਿਆ ਆ, ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੇਨ ਕੀਤਾ ਇਹਨਾਂ ਨੇ, ਤੇ ਆਧਾਰ ਕਾਰਡ ਤੇ ਕਿਉਂ ਨਹੀਂ ਸਾਰਿਆਂ ਜੀਆਂ ਦੀ ਕਣਕ ਮਿਲਣੀ ਚਾਹੀਦੀ?
ਦਾਲਾਂ ਤਾਂ ਬੰਦ ਹੀ ਕੀਤੀ ਹੈ
ਇਹ ਗਰੀਬ ਪੈਨਸ਼ਨ ਵੀ ਕੱਟੀਆਂ।
ਇਹਨਾਂ ਨੇ, ਪੈਨਸ਼ਨ ਵੀ ਘਟਤੀ ਮੈਂ ਸੁਣਿਆ।
ਇਹ 20 ਰੁਪਏ ਕਿਰਾਇਆ ਕਿੱਥੋਂ ਦਵਾਂਗੇ? 10-10 ਦਿਨ ਮੁੜ ਕੇ ਜਾਈਦਾ। ਜੋਸ਼ੀ ਸਾਹਿਬ, ਤੁਹਾਨੂੰ ਪਤਾ ਇੱਥੇ ਕੀ ਹਾਲਾਤ ਆ ਅੰਮ੍ਰਿਤਸਰ ਦੇ।
ਹਾਂਜੀ। ਆਟਾ ਦਾਲ ਦੀ ਸਕੀਮ ਜਿਹੜੀ ਨਾ, ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ। ਉਹ ਸਗੋਂ ਜੇ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, 2.5-3 ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਨ ਦੇ ਆ ਕਰਦੇ ਮੇਰੇ। ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ। ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ।
ਪਾਣੀ ਦੇਖੋ ਮਾੜਾ।
ਹਾਂਜੀ।
ਇਹਦਾ ਪਾਣੀ ਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਉਧਰ ਇਹਦਾ।
ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਮਤਲਬ ਕੀ ਪੀਓ ਕਿੰਨਾ ਵੇਚਣਾ ਕਿਹੜਾ ਇਲਾਕਾ ਜੀ? ਭਾਈ ਆਪਣਾ ਫੈਜ਼ਪੁਰਾ।
ਮੈਂ ਅੱਜ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਨਾਲ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼, ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਰੋਜ਼ ਮਜ਼ਦੂਰ
ਆ ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ, ਸਾਰੀਆਂ ਬੰਦ। ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ। 5000 ਰੁਪਏ ਤੇ
ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ, 5000 ਰੁਪਇਆ ਬਿੱਲ ਆਇਆ ਜੇ, 2500 ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਇਆ ਦਿਹਾੜੀ 'ਚ, ਸਮਝੋ।
ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, 10-10 ਦਿਨ ਹੋ ਗਏ ਜੋ 15-15 ਅਸੀਂ ਮੁੜ ਕੇ ਜਾਂਦੇ ਆ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧ ਜਾਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਕਿਤੇ ਲੱਗਦੀ ਆ ਮਹਾਰਾਜ ਕੋ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਤੁਸੀਂ ਖਲੋਤੇ ਜੇ ਇਦਾਂ, ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ। ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਨਹੀਂ ਸਾਨੂੰ ਖਲੋਣ ਦਿੰਦੇ।
5 ਲੱਖ ਦਾ ਇਲਾਜ ਫ੍ਰੀ ਹੁੰਦਾ ਸੀ ਹੁਣ।
ਬਸ ਸਕੀਮ ਲਾਈ ਜਿਹਨਾਂ ਨੇ ਸਕੀਮ ਲਾਈ, ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਚਲੋ ਕਰਦੇ ਆਪਾਂ, ਕਰਦੇ ਆ ਰੌਲਾ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ, ਬਹੁਤ ਵਿਕਦਾ ਜੀ।
ਨਸ਼ਾ ਨਸ਼ਾ ਘਰ ਘਰ ਵੇਚਣ ਲਾਤਾ।
ਭਾਈ ਸ਼ਰ੍ਹਾ ਵੇਚਦੇ ਪਏ, ਭਾਈ ਸ਼ਰ੍ਹਾ ਵੇਚਦੇ ਪਏ ਨਸ਼ਾ ਤੇ। ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਪੈਂਦਾ ਮਤਲਬ ਜਿਹਨਾਂ ਲੋਕਾਂ
ਗੱਲ ਸੁਣੋ ਮੇਰੀ, ਕੋਈ ਨਸ਼ਾ ਨਹੀਂ, ਇੱਕ ਗੱਲ ਹੋਰ ਹੈ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ 6000 ਰੁਪਇਆ ਚਾਹੀਦਾ ਨਾ। ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਕਰਦੇ ਆ ਲੜਾਈ
ਠੀਕ ਨਹੀਂ ਜਾਣ ਕੇ।
ਕੀ ਕਹਿਣਾ ਚਾਹੋਗੇ?
ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ।
ਦੇਖੋ, ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ। ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ, ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ, ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ 1000 ਬੰਦਾ ਪੁਲਿਸ ਦਾ ਨਾਲ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਉਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਹਾਂਜੀ,
ਬਿਲਕੁਲ ਬਿਲਕੁਲ ਸਹੀ ਗੱਲ।
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ, ਮੈਂ ਤੈਨੂੰ ਅੱਜ।
बादल साहब, क्या कहेंगे? बादल हजूर साहब में जो गटाए गए हैं मन
ਚਲੋ ਵੀ, ਚਲੋ ਚਲੋ, ਗੱਡੀ ਵੱਲ, ਗੱਡੀ ਵੱਲ, ਗੱਡੀ ਵੱਲ। ਤੋਂ ਪੰਜਾਬ ਬਚਾਓ ਯਾਤਰਾ ਦੇ ਪੰਜਵੇਂ ਦਿਨ ਸੁਖਬੀਰ ਸਿੰਘ ਬਾਦਲ ਹਰਾ ਵੱਲੋਂ ਅੱਜ ਮਜ਼ਦੂਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਉਹਨਾਂ ਦਾ ਦੁੱਖ ਤਕਲੀਫਾਂ ਜਿਹੜੀ ਨਾਲ ਮੁਲਾਕਾਤ ਕਰ ਰਹੇ ਨੇ, ਕਿਉਂਕਿ ਮੰਤਵ ਇਹੀ ਹੈ ਪੰਜਾਬ ਬਚਾਓ ਯਾਤਰਾ ਦਾ ਕਿ ਪੰਜਾਬ ਦੇ ਹਰ ਵਰਗ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ।
ਸ਼ੁਰੂ ਉਹ ਵੀ ਇਹਨਾਂ ਨੇ ਕੱਟ ਤੇ ਆ 11 ਕਿਲੋ ਕਿਸੇ ਨੂੰ ਮਿਲਦੀ ਕਣਕ, ਕਿਸੇ ਨੂੰ 15 ਮਿਲਦੀ ਆ, ਕਿਸੇ ਦਾ ਅੰਗੂਠਾ ਨਹੀਂ ਲੱਗਦਾ।
ਹਾਂ ਹਾਂ,
ਜਦੋਂ ਇਹਨਾਂ ਨੇ ਕਿਹਾ ਵੀ ਮੇਨ ਤੁਹਾਡਾ ਜਿਹੜਾ ਆਧਾਰ ਕਾਰਡ ਮੇਨ ਜਦੋਂ ਰੱਖਿਆ ਆ, ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੇਨ ਕੀਤਾ ਇਹਨਾਂ ਨੇ, ਤੇ ਆਧਾਰ ਕਾਰਡ ਤੇ ਕਿਉਂ ਨਹੀਂ ਸਾਰਿਆਂ ਜੀਆਂ ਦੀ ਕਣਕ ਮਿਲਣੀ ਚਾਹੀਦੀ?
ਦਾਲਾਂ ਤਾਂ ਬੰਦ ਹੀ ਕੀਤੀ ਹੈ
ਇਹ ਗਰੀਬ ਪੈਨਸ਼ਨ ਵੀ ਕੱਟੀਆਂ।
ਇਹਨਾਂ ਨੇ, ਪੈਨਸ਼ਨ ਵੀ ਕੱਟਤੀ ਮੈਂ ਸੁਣਿਆ।
ਇਹ 20 ਰੁਪਏ ਕਿਰਾਇਆ ਕਿੱਥੋਂ ਦੇਵਾਂਗੇ? 10-10 ਦਿਨ ਮੁੜ ਕੇ ਜਾਈਦਾ। ਜੋਸ਼ੀ ਸਾਹਿਬ, ਤੁਹਾਨੂੰ ਪਤਾ ਇੱਥੇ ਕੀ ਹਾਲਾਤ ਆ ਅੰਮ੍ਰਿਤਸਰ ਦੀ, ਚੌਂਕਾਂ ਦੇ ਵਿੱਚ ਬੁਰੇ ਹਾਲ ਹੋਏ ਆ।
ਸਰ ਜੀ, ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ। ਉਹ ਸਗੋਂ ਜੇ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, 2.5-3 ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਨ ਦੇ ਆ ਕਰਦੇ ਮੇਰੇ।
5000 ਰੁਪਇਆ।
ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ।
ਬੜੀ
ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ।
ਬਹੁਤ ਸਾਰਾ ਮਿਲਦਾ
ਆ ਪਾਣੀ ਦੇਖੋ ਮੜਾ, ਇਹਦਾ ਪਾਣੀ ਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਉਧਰ ਇਹਦਾ।
ਹਾਂਜੀ।
ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਆ ਪਾਣੀ ਵੇਖ, ਪਾਣੀ ਕਿੰਨਾ ਗੰਦਾ ਪਿਆ ਵੇਖ ਲਓ। ਮਤਲਬ ਕੀ ਪੀਓ ਕਿੰਨਾ ਵੇਚਣਾ ਭਾਈ ਆਪਣਾ ਫੈਜ਼ਪੁਰਾ ਆੜ
ਨਹੀਂ ਬਾਜੀ ਬੈਗ ਪਰ ਰਤਨ ਜੀ ਜਾਓ
ਫੈਜ਼ਪੁਰਾ ਫੈਜ਼ਪੁਰਾ
ਮੈਂ ਅੱਜ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਨਾਲ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਇਹ ਰੋਜ਼ ਮਜ਼ਦੂਰ ਖਲੋਂਦੇ ਜੀ ਇੱਥੇ ਆ ਕੇ।
ਆ ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ, ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ।
5000 ਰੁਪਇਆ ਬਿੱਲ ਆਇਆ ਜੇ ਮੇਰਾ।
ਉਹ ਵੀ ਆਉਂਦੇ, ਉਹ ਵੀ ਆਉਂਦੇ ਭਾਈ, 5000 ਬਿੱਲ ਆਇਆ ਜੀ।
5000 ਰੁਪਇਆ ਤੇ।
ਹੁਣ 11 ਵੱਜ ਗਏ,
4,000 ਆ ਜੀ।
ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ।
11 ਸਾਰੀ
5000 ਰੁਪਇਆ ਬਿੱਲ ਆਇਆ ਜੇ, 2500 ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਇਆ ਦਿਹਾੜੀ 'ਚ, ਸਮਝੋ।
ਤੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, 10-10 ਦਿਨ ਹੋ ਗਏ ਜੋ 15-15 ਅਸੀਂ ਮੁੜ ਕੇ ਜਾਂਦੇ ਆ।
ਚਲੋ ਹੁਣ ਆਪਾਂ ਇਕੱਠੇ ਹੋ ਕੇ ਕਰਦੇ ਆਂ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ
ਹਾਂਜੀ,
ਦਿਹਾੜੀ ਕਿਉਂ ਨਹੀਂ ਮਿਲਦੀ?
ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਦਿਹਾੜੀ 350 400 ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ, ਉਹ ਵੀ ਦਹੀਂ ਦਿਨੀ ਬਾਅਦ ਕਿਤੇ ਲੱਗਦੀ ਆ। ਮਹਾਰਾਜ ਕੋਈ ਸੋਚੋ ਗਰੀਬਾਂ ਦਾ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਅੱਗੇ ਆ ਜਾਓ।
ਸਰ, ਤੁਸੀਂ ਖਲੋਤੇ ਜੇ ਇਦਾਂ, ਉਦੋਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ,
ਇਲਾਜ
ਰਾਜ ਦੇ ਪਾਸੇ
ਲਾਗੇ ਨਹੀਂ ਆਉਣ ਦਿੰਦੇ। ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
ਬਿਲਕੁਲ।
5 ਲੱਖ ਦਾ ਇਲਾਜ ਫ੍ਰੀ ਹੁੰਦਾ ਸੀ ਹੁਣ।
ਹੈ ਨਹੀਂ ਕਿਸੇ ਦਾ ਵੀ, ਕਿਸੇ ਦਾ ਨਹੀਂ ਹੈਗਾ।
ਭਾਈ ਹੁਣ ਕਹਿੰਦੇ ਬਸ ਸਕੀਮ ਲਾਈ ਜਿਹਨਾਂ ਨੇ, ਸਕੀਮ ਲਾਈ ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਸਾਹਿਬ ਬਹੁਤ ਬੁਰੇ ਹਾਲ ਆ, ਦੁਨੀਆ ਮਰਦੀ ਜਾਂਦੀ ਇਲਾਜ ਕੋਲੋਂ ਮਹਾਰਾਜ।
ਚਲੋ ਕਰਦੇ ਆਪਾਂ, ਕਰਦੇ ਆ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ ਇੱਥੇ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ ਇੱਥੇ, ਹਿਸਾਬ ਨਾਲ ਬਹੁਤ ਵਿਕਦਾ ਜੀ।
ਹੈ ਨਸ਼ਾ, ਨਸ਼ਾ ਘਰ ਘਰ ਵੇਚਣ ਲਾਤਾ।
ਨਸ਼ਾ ਅੱਗੇ ਨਾ ਵੱਧ ਗਿਆ,
ਭਾਈ। ਸ਼ਰੇਆਮ ਵੇਚਦੇ ਪਏ ਭਾਈ, ਸ਼ਰੇਆਮ ਵੇਚਦੇ ਪਏ ਨਸ਼ਾ ਤੇ।
ਮਹਾਰਾਜ ਬਹੁਤ ਬੁਰੇ ਹਾਲ ਆ ਜੀ, ਬੱਚੇ ਮਰਦੇ ਜਾਂਦੇ ਆ ਜੀ।
ਆਟਾ ਮਹਿੰਗਾ ਹੋ ਗਿਆ, ਨਸ਼ਾ ਸਸਤਾ ਹੋ ਗਿਆ ਏ।
ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਪਾਉਂਦਾ, ਮਤਲਬ
ਇੰਨਾ ਆ ਬਾਊ
ਸਰਦਾਰ ਜੀ,
ਜਿਹਨਾਂ ਲੋਕ ਇੱਥੇ
ਬਾਊ ਜੀ ਜਦੋਂ ਹੁੰਦੇ ਸੀ ਨਾ, ਕੋਈ ਨਸ਼ਾ ਨਹੀਂ ਹੁੰਦਾ।
ਬਾਦਲ ਸਾਹਿਬ ਗੱਲ ਸੁਣੋ ਮੇਰੀ, ਇੱਕ ਗੱਲ ਹੋਰ ਆ,
ਆ ਹੁਣ ਵਧਿਆ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਬਾਈ ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ 6000 ਰੁਪਇਆ ਚਾਹੀਦਾ ਨਾ। ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਕਰਦੇ ਆ, ਕਰਦੇ ਆ, ਲੜਾਈ ਲੜਦੇ ਆ।
ਠੀਕ ਹੈ, ਜਾਣੀ ਕਿ ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ
ਦੇਖੋ ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ। ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ, ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ 1000 ਬੰਦਾ ਪੁਲਿਸ ਦਾ ਨਾਲ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਉਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਹਾਂਜੀ,
ਬਿਲਕੁਲ ਬਿਲਕੁਲ ਸਹੀ ਗੱਲ।
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ। ਮੈਂ ਤੈਨੂੰ ਅੱਜ
बादल क्या कहेंगे? बादल हजूर साहब में जो गटाए गए हैं मन
ਚਲੋ ਵੀ, ਚਲੋ ਚਲੋ, ਗੱਡੀ ਵੱਲ, ਗੱਡੀ ਵੱਲ, ਗੱਡੀ ਵੱਲ। ਤੋਂ ਪੰਜਾਬ ਬਚਾਓ ਯਾਤਰਾ ਦੇ ਪੰਜਵੇਂ ਦਿਨ ਸੁਖਬੀਰ ਸਿੰਘ ਬਾਦਲ ਹਰਾ ਵੱਲੋਂ ਅੱਜ ਮਜ਼ਦੂਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਉਹਨਾਂ ਦਾ ਦੁੱਖ ਤਕਲੀਫਾਂ ਜਿਹੜੀ ਨਾਲ ਮੁਲਾਕਾਤ ਕਰ ਰਹੇ ਨੇ, ਕਿਉਂਕਿ ਮੰਤਵ ਇਹੀ ਹੈ ਪੰਜਾਬ ਬਚਾਓ ਯਾਤਰਾ ਦਾ ਕਿ ਪੰਜਾਬ ਦੇ ਹਰ ਵਰਗ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ।
ਸ਼ੁਰੂ ਉਹ ਵੀ ਇਹਨਾਂ ਨੇ ਕੱਟ ਕਾਰਡ ਕੱਟਦੇ ਆ। 11 ਕਿਲੋ ਕਿਸੇ ਨੂੰ ਮਿਲਦੀ ਕਣਕ, ਕਿਸੇ ਨੂੰ 15 ਮਿਲਦੀ ਆ, ਕਿਸੇ ਦਾ ਅੰਗੂਠਾ ਨਹੀਂ ਲੱਗਦਾ।
ਹਾਂ ਹਾਂ,
ਜਦੋਂ ਇਹਨਾਂ ਨੇ ਕਿਹਾ ਵੀ ਮੇਨ ਤੁਹਾਡਾ ਜਿਹੜਾ ਆਧਾਰ ਕਾਰਡ ਮੇਨ ਜਦੋਂ ਰੱਖਿਆ ਆ, ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੇਨ ਕੀਤਾ ਇਹਨਾਂ ਨੇ, ਤੇ ਆਧਾਰ ਕਾਰਡ ਤੇ ਕਿਉਂ ਨਹੀਂ ਸਾਰਿਆਂ ਜੀਆਂ ਦੀ ਕਣਕ ਮਿਲਣੀ ਚਾਹੀਦੀ?
ਦਾਲਾਂ ਤਾਂ ਬੰਦ ਹੀ ਕੀਤੀ ਹੈ
ਇਹ ਗਰੀਬ ਪੈਨਸ਼ਨ ਵੀ ਕੱਟੀਆਂ।
ਇਹਨਾਂ ਨੇ, ਪੈਨਸ਼ਨ ਵੀ ਘਟਤੀ ਮੈਂ ਸੁਣਿਆ।
ਇਹ 20 ਰੁਪਏ ਕਿਰਾਇਆ ਕਿੱਥੋਂ ਦੇਵਾਂਗੇ? 10-10 ਦਿਨ ਮੁੜ ਕੇ ਜਾਈਦਾ। ਜੋਸ਼ੀ ਸਾਹਿਬ, ਤੁਹਾਨੂੰ ਪਤਾ ਇੱਥੇ ਕੀ ਹਾਲਾਤ ਆ ਅੰਮ੍ਰਿਤਸਰ ਦੇ, ਚੌਂਕਾਂ ਦੇ ਵਿੱਚ ਬੁਰੇ ਹਾਲ ਹੋਏ ਆ।
ਸਰ ਜੀ, ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ। ਉਹ ਸਗੋਂ ਜੇ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, ਢਾਈਆਂ ਤਿੰਨਾਂ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਨ ਦੇ ਆ ਘਰਦੇ ਮੇਰੇ।
5000 ਰੁਪਇਆ
ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ।
ਸਾਰਿਆਂ ਨੂੰ ਮਿਲਦੀ ਮਹਾਰਾਜ।
ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਏ।
ਸਰਕਾਰਾਂ ਨੇ ਬੇੜਾ ਹੀ ਗਰਕ ਕਰਤਾ ਮਹਾਰਾਜ।
ਆ ਪਾਣੀ ਦੇਖੋ ਮਾੜਾ ਜਿਹਾ, ਇਹ ਤਾਂ ਪਾਣੀ ਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇਅਰ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਲਓ ਦਰੇ ਦਾ।
ਹਾਂਜੀ।
ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਆ ਪਾਣੀ ਵੇਖ ਲਓ, ਪਾਣੀ ਕਿੰਨਾ ਗੰਦਾ ਪਿਆ ਵੇਖ ਲਓ। ਬੰਦਾ ਕੀ ਪੀਏ, ਕਿੰਨਾ ਵੇਚਣਾ ਭਾਈ ਪਰ ਫੈਜ਼ ਫਰਾਡ
ਮੈਂ ਅੱਜ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼, ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਰੋਜ਼ ਮਜ਼ਦੂਰ
ਆ ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ, ਸਾਰੀਆਂ ਬੰਦ। ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ। 5000 ਰੁਪਏ ਤੇ
ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ, 5000 ਰੁਪਇਆ ਬਿੱਲ ਆਇਆ ਜੇ, 2500 ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਇਆ ਦਿਹਾੜੀ 'ਚ, ਸਮਝੋ।
ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, 10-10 ਦਿਨ ਹੋ ਗਏ ਜੋ 15-15 ਅਸੀਂ ਮੁੜ ਕੇ ਜਾਂਦੇ ਆ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧ ਜਾਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਕਿਤੇ ਲੱਗਦੀ ਆ ਮਹਾਰਾਜ ਕੋਈ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਤੁਸੀਂ ਖਲੋਤੇ ਜੇ ਇਦਾਂ, ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ। ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
5 ਲੱਖ ਦਾ ਇਲਾਜ ਫ੍ਰੀ ਹੁੰਦਾ ਸੀ ਹੁਣ।
ਨਹੀਂ ਕਿਸੇ ਦਾ ਵੀ।
ਸਕੀਮ ਲਾਈ ਜਿਹਨਾਂ ਨੇ ਸਕੀਮ ਲਾਈ, ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਚਲੋ ਕਰਦੇ ਆਪਾਂ, ਕਰਦੇ ਆ ਰੌਲਾ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ, ਬਹੁਤ ਵਿਕਦਾ ਜੀ।
ਨਸ਼ਾ ਨਸ਼ਾ ਘਰ ਘਰ ਵੇਚਣ ਲਾਤਾ।
ਭਾਈ ਛਰਿਆਂ ਵੇਚਦੇ ਪਏ, ਭਾਈ ਛਰਿਆਂ ਵੇਚਦੇ ਪਏ ਨਸ਼ਾ ਤੇ। ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਪਾਉਂਦਾ ਮਤਲਬ ਜਿਹਨਾਂ ਲੋਕ
ਬਾਦਲ ਸਾਹਿਬ, ਗੱਲ ਸੁਣੋ ਮੇਰੀ, ਇੱਕ ਗੱਲ ਹੋਰ ਹੈ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ 6000 ਰੁਪਇਆ ਚਾਹੀਦਾ, ਚਾਹੀਦਾ ਨਾ? ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਕਰਦੇ ਆ ਲੜਾਈ ਲੜਦੇ।
ਠੀਕ ਹੈ, ਜਾਣ ਕੇ ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ
ਦੇਖੋ, ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ। ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ, ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜਾ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ। ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ 1000 ਬੰਦਾ ਪੁਲਿਸ ਦਾ ਨਾਲ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਇਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਬਿਲਕੁਲ ਬਿਲਕੁਲ ਸਹੀ ਗੱਲ।
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ, ਮੈਂ ਤੁਹਾਨੂੰ ਅੱਜ
बादल साहब, क्या कहेंगे? बादल, हजूर साहब में जो गडाए गए हैं मन
ਚਲੋ ਵੀ, ਚਲੋ ਚਲੋ, ਗੱਡੀ ਵੱਲ, ਗੱਡੀ ਵੱਲ, ਗੱਡੀ ਵੱਲ। ਤੋਂ ਪੰਜਾਬ ਬਚਾਓ ਯਾਤਰਾ ਦੇ ਪੰਜਵੇਂ ਦਿਨ ਸੁਖਬੀਰ ਸਿੰਘ ਬਾਦਲ ਹਰਾ ਵੱਲੋਂ ਅੱਜ ਮਜ਼ਦੂਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਉਹਨਾਂ ਦਾ ਦੁੱਖ ਤਕਲੀਫਾਂ ਜਿਹੜੀ ਨਾਲ ਮੁਲਾਕਾਤ ਕਰ ਰਹੇ ਨੇ, ਕਿਉਂਕਿ ਮੰਤਵ ਇਹੀ ਹੈ ਪੰਜਾਬ ਬਚਾਓ ਯਾਤਰਾ ਦਾ ਕਿ ਪੰਜਾਬ ਦੇ ਹਰ ਵਰਗ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ।
ਸ਼ੁਰੂ ਉਹ ਵੀ ਇਹਨਾਂ ਨੇ ਕੱਟ ਤੇ ਆ 11 ਕਿਲੋ ਕਿਸੇ ਨੂੰ ਮਿਲਦੀ ਕਣਕ, ਕਿਸੇ ਨੂੰ 15 ਮਿਲਦੀ ਆ, ਕਿਸੇ ਦਾ ਅੰਗੂਠਾ ਨਹੀਂ ਲੱਗਦਾ।
ਹਾਂ ਹਾਂ,
ਜਦੋਂ ਇਹਨਾਂ ਨੇ ਕਿਹਾ ਵੀ ਮੇਨ ਤੁਹਾਡਾ ਜਿਹੜਾ ਆਧਾਰ ਕਾਰਡ ਮੇਨ ਜਦੋਂ ਰੱਖਿਆ ਆ, ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੇਨ ਕੀਤਾ ਇਹਨਾਂ ਨੇ, ਤੇ ਆਧਾਰ ਕਾਰਡ ਤੇ ਕਿਉਂ ਨਹੀਂ ਸਾਰਿਆਂ ਜੀਆਂ ਦੀ ਕਣਕ ਮਿਲਣੀ ਚਾਹੀਦੀ?
ਦਾਲਾਂ ਤਾਂ ਬੰਦ ਹੀ ਕੀਤੀ ਹੈ
ਇਹ ਗਰੀਬ ਪੈਨਸ਼ਨ ਵੀ ਕੱਟੀਆਂ।
ਇਹਨਾਂ ਨੇ, ਪੈਨਸ਼ਨ ਵੀ ਕੱਟਤੀ ਮੈਂ ਸੁਣਿਆ।
ਇਹ 20 ਰੁਪਏ ਕਿਰਾਇਆ ਕਿੱਥੋਂ ਦੇਵਾਂਗੇ? 10-10 ਦਿਨ ਮੁੜ ਕੇ ਜਾਈਦਾ। ਜੋਸ਼ੀ ਸਾਹਿਬ, ਤੁਹਾਨੂੰ ਪਤਾ ਇੱਥੇ ਕੀ ਹਾਲਾਤ ਆ ਅੰਮ੍ਰਿਤਸਰ ਦੀ, ਚੌਂਕਾਂ ਦੇ ਵਿੱਚ ਬੁਰੇ ਹਾਲ ਹੋਏ ਆ।
ਸਰ ਜੀ, ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ। ਉਹ ਸਗੋਂ ਜੇ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, 2.5-3 ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਨ ਦੇ ਆ ਕਰਦੇ ਮੇਰੇ। ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ।
ਸਾਰਿਆਂ ਨੂੰ ਮਿਲਦੀ ਮਹਾਰਾਜ,
ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ
ਬਹੁਤ ਸਾਰਾ ਮਿਲਦਾ
ਸਰਕਾਰਾਂ ਨੇ ਬੇੜਾ ਹੀ ਗਰਕ ਕਰਤਾ ਮਹਾਰਾਜ।
ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਏ।
ਆ ਪਾਣੀ ਦੇਖੋ ਮਾੜਾ ਜਿਹਾ, ਇਹ ਤਾਂ ਪਾਣੀ ਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਲਓ ਦਾ।
ਹਾਂਜੀ।
ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਆ ਪਾਣੀ ਦੇਖੋ, ਪਾਣੀ ਕਿੰਨਾ ਗੰਦਾ ਪਿਆ ਵੇਖ ਲਓ। ਮਤਲਬ ਕੀ ਪੀਓ ਕਿੰਨਾ ਹੋਵੇ ਇਹਦੇ ਨਾਲ। ਭਾਈ ਪਰ ਫੈਜ਼ਪੁਰਾ ਫੈਜ਼ਪੁਰਾ ਫੈਜ਼ਪੁਰਾ।
ਮੈਂ ਅੱਜ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਇਹ ਰੋਜ਼ ਮਜ਼ਦੂਰ ਖਲੋਂਦੇ ਜੀ ਇੱਥੇ ਆ ਕੇ।
ਆ ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ, ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ।
ਮਹਾਰਾਜ ਆਉਂਦੇ ਆ ਜੀ।
5000 ਰੁਪਇਆ ਤੇ
ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ, 5000 ਰੁਪਇਆ ਬਿੱਲ ਆਇਆ ਜੇ, 2500 ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਇਆ ਦਿਹਾੜੀ 'ਚ, ਸਮਝੋ।
ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, 10-10 ਦਿਨ ਹੋ ਗਏ ਜੋ 15-15 ਅਸੀਂ ਮੁੜ ਕੇ ਜਾਂਦੇ ਆ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧ ਜਾਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਕਿਤੇ ਲੱਗਦੀ ਆ ਮਹਾਰਾਜ ਕੋਈ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਤੁਸੀਂ ਖਲੋਤੇ ਜੇ ਇਦਾਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ। ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
5 ਲੱਖ ਦਾ ਇਲਾਜ ਫ੍ਰੀ ਹੁੰਦਾ ਸੀ, ਹੁਣ
ਨਹੀਂ ਕਿਸੇ ਦਾ ਵੀ।
ਕਹਿੰਦੇ ਬਸ ਸਕੀਮ ਲਾਈ ਜਿਹਨਾਂ ਨੇ ਸਕੀਮ ਲਾਈ, ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਚਲੋ ਕਰਦੇ ਆਪਾਂ, ਕਰਦੇ ਆ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ, ਬਹੁਤ ਵਿਕਦਾ ਜੀ।
ਨਸ਼ਾ ਨਸ਼ਾ ਘਰ ਘਰ ਵੇਚਣ ਲਾਤਾ।
ਭਾਈ ਸ਼ਰਮ ਵੇਚਦੇ ਪਏ, ਭਾਈ ਸ਼ਰਮ ਵੇਚਦੇ ਪਏ ਨਸ਼ਾ ਤੇ। ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਪੈਂਦਾ ਮਤਲਬ ਜਿਹਨਾਂ ਲੋਕ।
ਬਾਦਲ ਸਾਹਿਬ, ਗੱਲ ਸੁਣੋ ਮੇਰੀ, ਇੱਕ ਗੱਲ ਹੋਰ ਹੈ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ।